ਜਿੱਥੇ ਕਿ ਇੱਕ ਪਾਸੇ ਖਤਰੇ ਦੀ ਘੰਟੀ ਹੈ, ਦੂਜੇ ਪਾਸੇ ਕਈ ਇੱਥੇ ਜਿਹੜੇ ਲੋਕ ਨੇ ਉਹ ਮੱਛੀਆਂ ਫੜ ਰਹੇ ਨੇ। ਆ ਕੱਛੂ ਵੀ ਲੈ ਆਏ ਹਾਏ, ਕਿੱਥੋਂ ਲੈ ਆਏ ਕੱਛੂ ਇਹ?
ਉਹਦਾ ਉਸਮੇਂ ਪਾਉਂਗੇ, ਉਸਮੇਂ ਪਾਉਂਗੇ। ਉਹ ਉਧਰ ਤੋਂ ਚੱਕ ਕੇ ਲੈ ਕੇ ਆਏ ਆ।
ਇਹ ਖਾਓਗੇ ਹੁਣ ਕੱਛੂ ਨੂੰ ਵੀ?
ਉਹ ਉਹ ਵੀਰ ਪਾਲਣੇ ਆ, ਪਾਲਣੇ ਵਾਲਾ ਹੈ ਉਹ।
ओ भाई नहीं देनी यार, क्यों बनाई जा रहा है यार?
ਪਾਲੇਗਾ ਕੀ ਦਿੱਤੇ? ਅਥਾਰਟੀ ਦਿੱਤੀ ਕਿਸੇ ਨੇ ਪ੍ਰਸ਼ਾਸਨ ਨੇ?
ਪ੍ਰਸ਼ਾਸਨ ਉਹਨੂੰ ਕੱਢ ਫਿਰ ਬਾਹਰ ਕੱਢ, ਕਰਵਾ ਲਾ ਬਾਹਰ।
ਹੈਂ, ਕੋਈ ਗੱਲ ਕਰ ਰਹੇ, ਆ ਰਹੀ ਪੁਲਿਸ ਆ ਰਹੀ ਹੈ।
ਫੇਰ ਫਿਰ ਆਂਦੇ ਕੋਈ ਚੱਕਰ ਨਹੀਂ ਆਣ ਦੇ ਫਿਰ ਫਿਰ
ਹੈਂ, ਸਾਰਾ ਪੰਜਾਬ ਡੁੱਬ ਗਿਆ, ਤੁਹਾਨੂੰ ਮੱਛੀਆਂ ਦੀ ਪਈ ਹੈ।
अरे तो भाई यहाँ पे तो सारी दुनिया वो देखो उसमें डूब के वो उसमें कूद।
ਦੁਨੀਆ ਮਰੇਗੀ, ਤੁਮ ਵੀ ਮਰੋ।
भाई हम क्यों मरेंगे जब हम ऊपर बैठ रखे हैं भाई।
ਇਹਨਾਂ ਦੇ ਵਿੱਚ ਪ੍ਰਸ਼ਾਸਨ ਦਾ ਕੋਈ ਖੌਫ ਨਹੀਂ ਹੈਗਾ। ਮੱਛੀਆਂ ਫੜ ਰਹੇ ਨੇ, ਡੰਡਿਆਂ ਨਾਲ ਮਾਰ ਰਹੇ ਨੇ, ਨਾਲ ਦੀ ਨਾਲ ਮੱਛੀਆਂ ਫੜ ਕੇ ਡੱਬਿਆਂ ਦੇ ਵਿੱਚ, ਗੱਟਿਆਂ ਦੇ ਵਿੱਚ ਪਾ ਕੇ ਇੱਥੋਂ ਰਫੂ ਚੱਕਰ ਹੋ ਰਹੇ ਨੇ। ਆਹ ਆਟਾ, ਕੁੰਡੀਆਂ, ਜਾਲ, ਇਹ ਜਾਲ ਵਿਛਾਈ ਬੈਠੇ ਆ। ਉਧਰ ਜਾਲ ਮੌਤ ਦਾ ਹੈ, ਪਰ ਇਹਨਾਂ ਨੂੰ ਖੌਫ ਡਰ ਕੁਛ ਨਹੀਂ ਹੈਗਾ, ਬਿਲਕੁਲ ਡਰ ਨਹੀਂ ਹੈ ਮੌਤ ਦਾ।
मच्छी मार रहे भाई हैं, ये सब मार रहे भाई, हम भी लगा रखे हैं।
ਕਿਸਸੇ ਇਜਾਜ਼ਤ ਲਈ ਮੱਛੀ ਪਕੜਨੇ ਕੀ? ਤੁਮ ਵੀ ਮੱਛੀਆਂ ਫੜ ਰਹੇ ਇੱਥੇ?
नहीं नहीं, मैं तो भैया देख रहा हूँ सिर्फ। देख लो कितने बंदे पकड़ रहे हैं, मैं तो देख रहा हूँ भाई।
ਸਹੀ ਹੈ।
सही है बड़े भाई।
ਕਿਹਦੇ ਤੋਂ ਖਰੀਦੇ ਆ?
ਉਹ ਖਰੀਦਿਓ, ਦੇਖ ਉਹ ਦੇਖ ਉਹ ਜਾਲ, ਉਹ ਕੈਮਰੇ ਨੂੰ ਦਿਖਾ।
ਕਿਹੜਾ, ਕਿੰਨੇ ਪੈਸੇ ਦਿੱਤੇ? ਕਿੰਨੇ ਪੈਸੇ ਦਿੱਤੇ? ਅਸੀਂ ਉੱਥੇ ਉੱਥੇ ਉਹਨਾਂ ਕੋਲ ਚੱਲੇ।
ਸਾਢੇ ਸੱਤ ਅੱਠ ਅੱਠ ਸੌ ਰੁਪਏ ਦੇ ਕੇ ਆਏ, ਅੱਠ ਸੌ ਰੁਪਏ।
ਕਿੰਨੇ ਪੈਸੇ ਦਿੱਤੇ? ਅੱਠ ਸੌ ਰੁਪਇਆ ਦੇ ਕੇ ਲਿਆਇਆ। ਪ੍ਰਸ਼ਾਸਨ ਨੂੰ ਮੈਂ ਕਹੂੰਗਾ ਇਹਨਾਂ ਦੀ ਤਸਵੀਰਾਂ ਦੇਖੋ। ਸਿਆਣੇ ਕਹਿੰਦੇ ਆ ਲਾਲਚ ਬੁਰੀ ਬਲਾ ਹੁੰਦੀ ਆ। ਇਸ ਵਕਤ ਸੁਖਨਾ ਲੇਕ ਤੇ ਮੌਜੂਦ ਆ, ਜਿੱਥੇ ਕਿ ਇੱਕ ਪਾਸੇ ਖਤਰੇ ਦੀ ਘੰਟੀ ਹੈ, ਦੂਜੇ ਪਾਸੇ ਕਈ ਇੱਥੇ ਜਿਹੜੇ ਲੋਕ ਨੇ ਉਹ ਮੱਛੀਆਂ ਫੜ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਰਾਤ ਤੋਂ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ ਕਿ ਪਾਣੀ ਵੱਧਦਾ ਜਾ ਰਿਹਾ। ਇਸ ਪਾਸੇ ਨੂੰ ਅਸੀਂ ਤਸਵੀਰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਪਾਣੀ ਵਧਿਆ ਹੋਇਆ, ਖਤਰੇ ਦੀ ਨਿਸ਼ਾਨੀ ਦੇ ਉੱਪਰ ਪਾਣੀ ਹੈ, ਕਿਉਂਕਿ ਜਦੋਂ ਇੱਥੇ ਗਿਣਤੀ ਮਿਣਤੀ ਹੁੰਦੀ ਹੈ, ਨਾਪ ਤੋਲ ਹੁੰਦਾ ਪਾਣੀ ਦਾ, ਦੇਖਿਆ ਜਾਂਦਾ ਕਿ ਵੀ ਹੁਣ ਲੈਵਲ ਉੱਚਾ ਹੋ ਗਿਆ, ਵੱਧ ਗਿਆ। ਪਰ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਨਾਲ ਕਿ ਵੀ ਸੁਚੇਤ ਰਹੋ। ਪੰਜਾਬ ਦੇ ਡੀਪੀਆਰਓ ਵੱਲੋਂ ਮੈਸੇਜ ਪਾਇਆ ਗਿਆ ਨੇੜੇ ਤੇੜੇ ਦੇ ਪੰਜਾਬ ਦੇ ਪਿੰਡਾਂ ਨੂੰ ਕਿ ਵੀ ਅਲਰਟ ਜਾਰੀ ਹੈ, ਪਾਣੀ ਕਿਸੇ ਵੇਲੇ ਵੀ ਜਿਹੜਾ ਇੱਧਰ ਨੂੰ ਆ ਸਕਦਾ। ਜਿਹੜੇ ਲੋਕ ਨੇ ਆਪਣਾ ਸਮਾਨ ਕੀਮਤੀ ਉਹ ਚੱਕ ਕੇ ਸਾਈਡ ਤੇ ਹੋ ਜਾਣ। ਪਰ ਇਸ ਪਾਸੇ ਨੂੰ ਮੈਂ ਤਸਵੀਰ ਦਿਖਾਵਾਂਗਾ, ਜਿਹੜੇ ਲਾਲਚੀ ਲੋਭੀ ਲੋਕ ਨੇ ਮੱਛੀਆਂ ਫੜ ਰਹੇ ਨੇ, ਉਹ ਇਸ ਲੇਕ ਦੇ ਵਿੱਚ, ਸੁਖਨਾ ਲੇਕ ਹੈ, ਚੰਡੀਗੜ੍ਹ ਪ੍ਰਸ਼ਾਸਨ ਕਹਿੰਦੇ ਬੜਾ ਸਖਤ ਹੈ, ਸਮਝਾਉਂਦਾ ਲੋਕਾਂ ਨੂੰ, ਦੱਸਦਾ, ਪਰ ਇੱਥੇ ਤੁਸੀਂ ਦੇਖੋਗੇ ਜਵਾਕਾਂ ਤੋਂ ਲੈ ਕੇ ਬੁੜੀਆਂ, ਬੁੜੀਆਂ ਤੋਂ ਲੈ ਕੇ ਬੰਦੇ ਜਿਹੜੇ ਨੇ ਇਹਦੇ ਵਿੱਚ ਵੜੇ ਹੋਏ ਨੇ। ਜਿਹੜਾ ਇਸ ਪਾਸੇ ਤੋਂ ਘੱਗਰ ਲੇਕ ਤੋਂ ਨਿਕਲਦਾ ਹੈ, ਉਸ ਪਾਣੀ ਦੇ ਵਿੱਚ ਵੜ ਕੇ ਜਾਲ ਲੈ ਕੇ ਮੱਛੀਆਂ ਫੜ ਰਹੇ ਨੇ। ਇਹਨਾਂ ਦੇ ਨਾਲ ਵੀ ਗੱਲ ਕਰਾਂਗੇ, ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ ਕਿ ਵੀ ਇਹ ਕਿਉਂ ਵੜੇ ਹੋਏ ਨੇ, ਕਿਉਂਕਿ ਅਸੀਂ ਜਦੋਂ ਰਾਤ ਤਸਵੀਰਾਂ ਦੇਖੀਆਂ ਸੀਗੀਆਂ ਤਾਂ ਜਦੋਂ ਇਹ ਫਲੱਡ ਗੇਟ ਖੋਲ੍ਹੇ ਜਾ ਰਹੇ ਸੀਗੇ ਕਿ ਇੱਥੋਂ ਪਾਣੀ ਉੱਪਰ ਦੀ ਓਵਰਫਲੋ ਹੋ ਰਿਹਾ ਸੀਗਾ ਇਸ ਪਾਸੇ ਤੋਂ, ਤੇ ਪਾਣੀ ਦਿਖ ਰਿਹਾ ਸੀਗਾ ਲੋਕਾਂ ਨੂੰ, ਇਹ ਇਹ ਲੱਗ ਰਿਹਾ ਸੀਗਾ ਕਿ ਵੀ ਕੋਈ ਖਤਰੇ ਵਾਲੀ ਘੰਟੀ ਵੱਜ ਗਈ ਆ, ਹੁਣ ਨੇੜੇ ਤੇੜੇ ਜਿਹੜਾ ਸੁਚੇਤ ਹੋ ਜਾ, ਪਰ ਲੋਕ ਜਿਹੜੇ ਨੇ ਸਾਹਮਣੇ ਮੱਛੀਆਂ ਫੜ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਇਹ ਕਿਸ ਤਰੀਕੇ ਦੇ ਇੱਥੋਂ ਦੇ ਹਾਲਾਤ ਨੇ। ਪ੍ਰਸ਼ਾਸਨ ਦੀ ਕੀ ਜ਼ਿੰਮੇਵਾਰੀ ਬਣਦੀ ਹੈ, ਜੇ ਉੱਥੇ ਵੜੇ ਹੋਏ ਨੇ ਉਹਨਾਂ ਦੇ ਉੱਤੇ ਕੀ ਕਾਰਵਾਈ ਹੈ? ਸਰਦਾਰ ਜੀ ਦੇਖਣ ਆਏ ਨੇ। ਸਰਦਾਰ ਜੀ, ਸਤਿ ਸ਼੍ਰੀ ਅਕਾਲ, ਠੀਕ ਹੋ?
ਠੀਕ ਹੈ ਜੀ।
ਕਿੱਥੋਂ ਆਏ ਹੋ ਜੀ?
ਅਸੀਂ ਇੱਥੇ ਹੀ ਹਾਂ।
ਇੱਥੋਂ ਦੇ ਹੀ ਹੋ। ਇੱਕ ਪਾਸੇ ਤਾਂ ਖਤਰੇ ਦੀ ਘੰਟੀ ਹੈ ਕਿ ਵੀ ਕਿਸੇ ਵੇਲੇ ਵੀ ਕੋਈ ਘਟਨਾ ਵਾਪਰ ਸਕਦੀ ਹੈ, ਦੂਜੇ ਪਾਸੇ ਜੇ ਐਨੇ ਲੋਕ ਨੇ, ਬਾਅਦ ਚ ਇਹ ਕਹਿਣਗੇ ਸਾਨੂੰ ਮੁਆਵਜ਼ੇ ਦਿਓ।
ਇਹ ਗਲਤ ਕੰਮ ਹੋ ਰਿਹਾ ਸਾਰਾ, ਗਲਤ ਹੋ ਰਿਹਾ ਸਾਰਾ।
ਹੂੰ ਬਿਲਕੁਲ।
पूरे खतरा खतरा पूरे खतरा देख लो।
ਹਾਂ, ਇੱਕ ਗੱਲਬਾਤ ਹੋ ਜੇ ਤੇ ਕੌਣ ਜ਼ਿੰਮੇਵਾਰ ਹੈ ਇਸਕਾ?
ये मान लो माड़ा सा भी खुल गया।
ਹੂੰ ਬਿਲਕੁਲ। ਘੱਟੋ ਘੱਟ ਇੱਥੇ ਪੰਜਾਹ ਬੰਦੇ ਨੇ ਲੇਕ ਦੇ ਵਿੱਚ। ਕੀ ਲੱਗਦਾ ਕਿ ਸਰਕਾਰ ਦੇ ਗਲ ਪਾ ਦੇਣਗੇ ਕਿ ਵੀ ਸਰਕਾਰ ਮੁਆਵਜ਼ਾ ਦੇਵੇ ਇਹਨਾਂ ਦੇ, ਹੁਣ ਮਰ ਗਏ?
ਨਹੀਂ, ਇਹ ਤਾਂ ਚਾਹੀਦਾ ਸਰ ਨੂੰ, ਇਹ ਤਾਂ ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਇਹ ਚੀਜ਼ ਹੈ।
ਸਰਦਾਰ ਜੀ ਇੱਥੋਂ ਹੀ ਨੇ। क्या आपके साथी हैं ये, क्या कौन है ये?
हमारे साथ ही नहीं है सर।
हम्म कौन है ये, कहाँ से आए ये?
ये कॉलोनी के हैं, किशनगढ़ के ही है ये।
आ किशनगढ़ दी कॉलोनी चों ने।
हम्म।
बिल्कुल डर नहीं है इनको कि रात का पानी बढ़ा हुआ है, प्रशासन को तो पहली हाथों पैरों की पड़ी हुई है।
बिल्कुल डर नहीं है। सही बात है, खतरे का काम है पूरा ही। मान लो माड़ा सा भी पानी बढ़ गया तो सब बह जाएंगे।
हम्म
है खतरे का काम पूरा ही।
ਬਿਲਕੁਲ।
सारे मच्छी पकड़ रहे हैं, बताओ। पूरे पूरा खतरे का काम है।
ਮੱਛੀ ਫੜ ਰਹੇ ਆ, ਕਹਿੰਦੇ ਪੇਟ ਪਾਪੀ ਦਾ ਸਵਾਲ ਹੁੰਦਾ, ਪਰ ਇੱਥੇ ਮੌਤ ਦਾ, ਜ਼ਿੰਦਗੀ ਦਾ ਸਵਾਲ ਹੈ। ਜਿਸ ਤਰੀਕੇ ਦੇ ਨਾਲ ਇੱਥੇ ਲੋਕ ਵੜੇ ਹੋਏ ਨੇ, ਇਹ ਹਾਲਾਤ ਨੇ ਚੰਡੀਗੜ੍ਹ ਲੇਕ ਦੇ। ਲੇਕ ਇਹ ਉਹ ਲੇਕ ਹੈ ਜਿਹਨੂੰ ਪਾਣੀ ਦਾ ਇੱਕ ਵੱਡਾ ਟੋਭਾ ਪਿੰਡਾਂ ਦੇ ਵਿੱਚ ਕਿਹਾ ਜਾਂਦਾ, ਇੱਕ ਪਾਣੀ ਦਾ ਇੱਕ ਵੱਡਾ ਸਮੁੰਦਰ ਪਿੰਡਾਂ ਦੇ ਵਿੱਚ ਕਿਹਾ ਜਾਂਦਾ ਇਸ ਲੇਕ ਨੂੰ। ਪਾਣੀ ਹਜੇ ਵੀ ਕਿਉਂਕਿ ਖਤਰੇ ਦੇ ਨਿਸ਼ਾਨ ਦੇ ਉੱਤੇ ਹੈ, ਕਿਉਂਕਿ ਲਗਾਤਾਰ ਮੀਂਹ ਪੈ ਰਿਹਾ। ਸਵੇਰੇ ਬਹੁਤ ਸਾਰਾ ਮੀਂਹ ਪਿਆ। ਇਸ ਪਾਸੇ ਨੂੰ ਦਿਖਾਵਾਂਗਾ ਕਿ ਕਿਸ ਤਰੀਕੇ ਦੇ ਨਾਲ ਖਤਰੇ ਦੇ ਨਿਸ਼ਾਨ ਤੇ ਗਿਆਰਾਂ ਸੌ ਤਰੇਹਠ ਤੇ ਬਿਲਕੁਲ ਕਰੀਬ ਪਾਣੀ ਪਹੁੰਚਿਆ ਹੋਇਆ। ਦੂਜੇ ਪਾਸੇ ਲਗਾਤਾਰ ਜਿਹੜੇ ਉੱਪਰੋਂ ਕੂੜਾ ਕਰਕਟ ਹੈ, ਬੂਟੀ ਹੈ, ਉਹ ਨੀਚੇ ਆ ਰਹੀ ਹੈ ਤੇ ਫਲੱਡ ਗੇਟ ਜਿਹੜੇ ਹਲਕੇ ਹਲਕੇ ਖੋਲ੍ਹੇ ਹੋਏ ਨੇ, ਪਰ ਲੋਕ ਜਿਹੜੇ ਨੇ ਤਮਾਸ਼ਬੀਨ ਬਣੇ ਹੋਏ ਨੇ, ਇੱਥੇ ਬੈਠ ਕੇ ਮੱਛੀਆਂ ਫੜ ਰਹੇ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਅਸੀਂ ਉਸ ਪਾਸੇ ਨੂੰ ਅੱਗੇ ਨੂੰ ਜਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਇੱਥੇ ਲੋਕ ਲੱਗੇ ਹੋਏ ਨੇ। ਅਸੀਂ ਇੱਥੇ ਪ੍ਰਸ਼ਾਸਨ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਵੀ ਇਹਨਾਂ ਦੇ ਉੱਤੇ ਕੋਈ ਰੋਕ ਟੋਕ ਕਿਉਂ ਨਹੀਂ ਹੈਗੀ, ਕਿਉਂਕਿ ਬੜੇ ਸਖਤ ਰੂਲ ਕਹਿੰਦੇ ਕਹੇ ਜਾਂਦੇ ਨੇ ਪ੍ਰਸ਼ਾਸਨ ਦੇ ਚੰਡੀਗੜ੍ਹ ਦੇ, ਪਰ ਇਹ ਰੂਲ ਇੱਥੇ ਬਿਲਕੁਲ ਹੀ ਬ੍ਰੇਕ ਹੋ ਰਹੇ ਨੇ, ਤੋੜੇ ਜਾ ਰਹੇ ਨੇ ਕਿ ਜਿਸ ਤਰੀਕੇ ਦੇ ਹਾਲਾਤ ਇੱਥੇ ਹੋਏ ਪਏ ਨੇ, ਮੱਛੀਆਂ ਫੜੀਆਂ ਜਾ ਰਹੀਆਂ ਨੇ, ਕਿਉਂਕਿ ਇੱਥੋਂ ਜਦੋਂ ਪਾਣੀ ਛੱਡਿਆ ਜਾਂਦਾ, ਇਹ ਪਾਣੀ ਬਹੁਤ ਅੱਗੇ ਤੱਕ ਮਾਰ ਕਰਦਾ। ਅੱਗੇ ਬਈ ਬਹੁਤ ਸਾਰੇ ਪਿੰਡਾਂ ਤੱਕ ਇਹ ਪਾਣੀ ਪਹੁੰਚਦਾ। ਬੜੀਆਂ ਸਾਰੀਆਂ ਚੀਜ਼ਾਂ ਦੇਖਦੇ ਹੋਏ ਪ੍ਰਸ਼ਾਸਨ ਨੇ ਅਲਰਟ ਕਰਨਾ ਪੈਂਦਾ, ਪਰ ਫਿਰ ਵੀ ਉਹਨਾਂ ਦੇ ਹਾਲਾਤਾਂ ਤੋਂ ਲੋਕ ਡਰਦੇ ਹੋਏ ਜਾਂ ਬੜੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਚੀਜ਼ਾਂ ਸਮਝਦੇ ਨੇ। ਪਰ ਇਹ ਲੋਕ ਜਿਹੜੇ ਮੱਛੀਆਂ ਇੱਥੇ ਫੜ ਰਹੇ ਨੇ, ਇਹ ਡਰ ਨਹੀਂ ਰਹੇ, ਇਹ ਬਿਲਕੁਲ ਨਹੀਂ ਡਰ ਰਹੇ। ਇਹ ਇੱਥੇ ਇਸ ਪਾਣੀ ਦੇ ਵਿੱਚ ਵੜੇ ਹੋਏ ਨੇ।
ਕਿਉਂਕਿ ਕਈ ਅਜਿਹੀਆਂ ਇਹਨਾਂ ਨੇ ਥਾਵਾਂ ਬਣਾਈਆਂ ਹੋਈਆਂ ਨੇ, ਕਿਤੋਂ ਵੀ ਉੱਤਰ ਜਾਂਦੇ ਨੇ, ਕਿਤੋਂ ਵੀ ਵੜ ਜਾਂਦੇ ਨੇ। ਜਿਵੇਂ ਇੱਥੋਂ ਦੀ ਥਾਂ ਬਣਾਈ ਹੋਈ ਨਾ ਹੋਵੇ, ਦੋ ਤਿੰਨ ਜਣੇ ਜਾ ਰਹੇ ਨੇ। ਅਸੀਂ ਤੁਹਾਨੂੰ ਇੱਧਰ ਦਿਖਾਉਂਦੇ ਹਾਂ। ਉਹਨਾਂ ਨੇ ਇੱਥੇ ਆ ਸਾਈਕਲ ਲਾਇਆ, ਲੌਕ ਕੀਤਾ, ਨੀਚੇ ਉਤਰ ਗਏ। ਖੁਦਾ ਨਾ ਖਾਸਤਾ ਹੁਣ ਅਸੀਂ ਵੀ ਰਿਸਕ ਲੈ ਕੇ ਨੀਚੇ ਜਾ ਰਹੇ ਹਾਂ। ਹੁਣ ਉਹ ਖੜੇ ਹੋਏ ਨੇ ਸਾਹਮਣੇ, ਮੈਂ ਤੁਹਾਨੂੰ ਦਿਖਾਵਾਂਗਾ। ਉਹ ਵੀ ਹੁਣ ਇਹ ਤਿਆਰੀ ਕਰ ਰਹੇ ਆ ਮੱਛੀਆਂ ਮੁੱਛੀਆਂ ਫੜਨ ਦੀ, ਜਾਲ ਲਾ ਰਹੇ, ਕੁੰਡੀ ਲਾ ਰਹੇ ਆ। ਅਸੀਂ ਪਹਿਲਾਂ ਇਹਨਾਂ ਕੋਲ ਹੀ ਜਾਂਦੇ ਹਾਂ। ਨੀਰਜ ਨੂੰ ਕਹੂੰਗਾ ਬਿਲਕੁਲ ਧਿਆਨ ਦੇ ਨਾਲ ਸੇਫੁਲੀ ਨੀਚੇ ਆਉਣਾ, ਕੋਈ ਘਟਨਾ ਸਾਡੇ ਨਾਲ ਵੀ ਨਾ ਵਾਪਰੇ, ਕਿਉਂਕਿ ਲੋਕ ਪਹਿਲਾਂ ਹੀ ਮਰ ਰਹੇ ਆ। ਬਈ क्या कर रहे हो यहाँ पे? क्या कर रहे हो? हैं?
ਕੀ ਮਾਰ ਰਹੇ हैं?
मच्छी मार रहे भाई।
किससे इजाजत ली मच्छी पकड़ने की?
हैं? ये सब मार रहे भाई, हम भी लगा रखे हैं।
ਆ ਮੈਂ ਕਹੂੰਗਾ ਨੀਰਜ ਨੂੰ ਆ ਦਿਖਾ ਕੁੰਡੀ। ਇਹ ਇਜਾਜ਼ਤ ਦਿੱਤੀ ਕਿਸੇ ਨੇ ਇੱਥੇ? ਡਰ ਨਹੀਂ ਹੈਗਾ? ਲੋਕ ਮਰ ਰਹੇ ਆ ਪਾਣੀ 'ਚ, ਸਾਰਾ Punjab ਡੁੱਬ ਗਿਆ, ਤੁਹਾਨੂੰ ਮੱਛੀਆਂ ਦੀ ਪਈ ਹੈ।
अरे तो भाई हम अरे तो भाई यहाँ पे तो सारी दुनिया वो देखो उसमें डूब के वो उसमें कूद।
ਦੁਨੀਆ ਮਰੇਗੀ, ਤੁਮ ਵੀ ਮਰੋਗੇ।
अरे भाई हम क्यों मरेंगे जब हम ऊपर बैठ रखे हैं भाई।
नहीं, प्रशासन ने बोला कि मच्छी पकड़ो यहाँ पे।
मैं नहीं जानता भाई।
ਕਿਉਂ ਨਹੀਂ ਜਾਣਦਾ? ਕਿਉਂ ਨਹੀਂ ਦੱਸਤਾ ਸੀ ਫਿਰ? ਇੱਥੇ ਤੂੰ ਆ ਕੁੰਡੀ ਲਾ ਕੇ ਬੈਠਾ ਹੋਇਆ, ਕੁਛ ਤੱਕ ਤੇਰੀ ਕੋਈ ਗੱਲ ਹੋਏਗੀ, ਤੁੱਕ ਹੋਏਗੀ ਇੱਥੇ ਬੈਠਣ ਦੀ।
नहीं।
तुम भी इसके ਨਾਲ ही हो?
हाँ जी।
मच्छी फड़नी है?
हाँ जी।
पुलिस आ रही है थोड़े टाइम में। तुम आप भी इसके साथ ही हो भाई?
नहीं, मैं देखने यहाँ घूमने आया हूँ सर।
ਘੁੰਮਣ ਆਏ ਹੋ, ਬਿਲਕੁਲ। ਇਹ ਲੱਗੇ ਹੋਏ ਨੇ, ਮੱਛੀਆਂ ਫੜ ਰਹੇ ਨੇ। ਹਾਲਾਤ ਬੜੇ ਨਾਜ਼ੁਕ ਨੇ। ਦੂਜੇ ਲੋਕ ਮੱਛੀਆਂ ਫੜ ਰਹੇ ਨੇ, ਤੁਮ ਵੀ ਮੱਛੀਆਂ ਫੜ ਰਹੇ ਇੱਥੇ?
नहीं नहीं, मैं तो भैया देख रहा हूँ सिर्फ। देख लो कितने बंदे पकड़ रहे हैं, मैं तो देख रहा हूँ भाई। बड़े भाई।
ਅੱਛਾ, ਇਹਨਾਂ ਨੂੰ ਦੇਖ ਰਹੇ ਆ।
हाँ जी।
ਸਹੀ ਹੈ?
सही है बड़े भाई, पकड़ रहे हैं, अब क्या कर सकते हो। वो देखो वो मार रहा है वहाँ।
ਹੂੰ ਅੱਛਾ, ਮੱਛੀ ਪਕੜਨੀ ਸਹੀ ਹੈ?
अब भाई हम क्या कर सकते हैं भाई, जो पकड़ रहे हैं पकड़ने दो।
ਉਧਰੋਂ ਜੇ ਪਾਣੀ ਆ ਗਿਆ ਫਿਰ, ऊपर से एकदम आ गया अगर,
सारे बहते चले जाएंगे भाई।
फिर उसका फिर मुआवजा भी मांगेंगे कि भी इसका मुआवजा दो।
अब बड़े भाई ये, ये तो इतना तो हमको मालूम नहीं है भाई।
जिंदगी का कोई सवाल नहीं है।
जिंदगी का तो सवाल है भाई, डूब जाएगा अभी बंदा इसमें, कहाँ बचेगा।
ਇੱਧਰ ਆ ਤਸਵੀਰ ਹੈ, ਇਹ ਉਹ ਲੋਕ ਨੇ ਜੋ ਮੱਛੀਆਂ ਫੜ ਰਹੇ ਨੇ। ਬਿਲਕੁਲ ਕਿਸੇ ਚੀਜ਼ ਦਾ ਡਰ ਨਹੀਂ ਹੈਗਾ, ਕਿਸੇ ਚੀਜ਼ ਨੂੰ ਗੌਲ ਨਹੀਂ ਰਹੇ। ਇਹਨਾਂ ਦੇ ਵਿੱਚ ਪ੍ਰਸ਼ਾਸਨ ਦਾ ਕੋਈ ਖੌਫ ਨਹੀਂ ਹੈਗਾ। ਮੱਛੀਆਂ ਫੜ ਰਹੇ ਨੇ, ਡੰਡਿਆਂ ਨਾਲ ਮਾਰ ਰਹੇ ਨੇ, ਨਾਲ ਦੀ ਨਾਲ ਮੱਛੀਆਂ ਫੜ ਕੇ ਡੱਬਿਆਂ ਦੇ ਵਿੱਚ, ਗੱਟਿਆਂ ਦੇ ਵਿੱਚ ਪਾ ਕੇ ਇੱਥੋਂ ਰਫੂ ਚੱਕਰ ਹੋ ਰਹੇ ਨੇ। ਪਰ ਇਹ ਚਾਹੀਦਾ ਹੈ ਪ੍ਰਸ਼ਾਸਨ ਨੂੰ ਇਹਨਾਂ ਦੇ ਉੱਤੇ ਨਕੇਲ ਕੱਸਣੀ ਚਾਹੀਦੀ ਹੈ ਕਿ ਵੀ ਕਿਸ ਤਰੀਕੇ ਦੇ ਨਾਲ ਕਈ ਲੋਕ ਡਰੇ ਪਏ ਨੇ, ਸਹਿਮੇ ਪਏ ਨੇ, ਜਿਸ ਤਰੀਕੇ ਦੇ ਨਾਲ ਅਲਰਟ ਜਾਰੀ ਕੀਤੇ ਜਾ ਰਹੇ ਲਗਾਤਾਰ ਕਿ ਵੀ ਤੁਸੀਂ ਸੇਫ ਰਹੋ, ਸੇਫ ਥਾਵਾਂ ਤੇ ਰਹੋ, ਪਰ ਅਜਿਹੇ ਲੋਕ ਜਿਹੜੇ ਨੇ ਮੱਛੀਆਂ ਫੜਨ ਲੱਗੇ ਹੋਏ ਨੇ। ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਨੇ ਅਸੀਂ ਸਾਂਝੀ ਕਰ ਰਹੇ ਹਾਂ ਤੇ ਮੈਂ ਨੀਰਜ ਨੂੰ ਕਹਾਂਗਾ ਅਸੀਂ ਹੌਲੀ ਹੌਲੀ ਜੇ ਅਸੀਂ ਇੱਧਰ ਦੀ ਜਾਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਇਹ ਇੱਧਰ ਇੱਕ ਬਈ ਵੀਡੀਓ ਬਣਾ ਰਹੇ ਆ ਉਹਨਾਂ ਦੀ। ਇੱਧਰ ਤਾਂ ਵਾਹਵਾ ਹੀ ਜਣੇ ਬੈਠੇ ਹੋਏ ਆ।
ਬਾਈ, ਤੁਸੀਂ ਵੀ ਮੱਛੀ ਫੜ ਰਹੇ ਹੋ? ਇਸ ਪਾਸੇ ਨੂੰ ਮੈਂ ਨੀਰਜ ਨੂੰ ਕਹੂੰਗਾ ਇੱਧਰ ਦਿਖਾ ਇਹ ਇਹ ਨੀਚੇ ਨੂੰ ਕਿ ਇੱਧਰ ਬਾਈ ਪੂਰੀ ਤਿਆਰੀ 'ਚ ਆਇਆ, ਕੁੰਡੀ ਲਾਈ ਹੋਈ ਹੈ, ਹੈਲਮਟ ਰੱਖਿਆ ਹੋਇਆ, ਮਤਲਬ ਮੱਛੀਆਂ ਨਾਲ ਦੀ ਨਾਲ ਫੜ ਰਹੇ ਆ। ਜੇ ਇੱਕੋ ਦਮ ਹੀ ਪਾਣੀ ਇਸ ਪਾਸੇ ਨੂੰ ਆਉਂਦਾ ਹੈ, ਕਿਉਂਕਿ ਖਤਰੇ ਦੇ ਨਿਸ਼ਾਨ ਦੇ ਉੱਤੇ ਪਾਣੀ ਹੈ, ਇਹਨਾਂ ਨੂੰ ਕੋਈ ਡਰ ਖੌਫ ਨਾ ਪ੍ਰਸ਼ਾਸਨ ਦਾ, ਨਾ ਜ਼ਿੰਦਗੀ ਦਾ, ਨਾ ਕਿਸੇ ਹੋਰ ਚੀਜ਼ ਦਾ। ਇਹ ਲੱਗੇ ਹੋਏ ਨੇ, ਬੇਝਿਜਕ ਲੱਗੇ ਹੋਏ ਨੇ। ਇੱਥੋਂ ਦੇ ਹਾਲਾਤ ਜਿਹੜੇ ਨੇ ਬੜੇ ਨਾਜ਼ੁਕ ਨੇ। ਅਸੀਂ ਕਿਉਂਕਿ ਇਹ ਖਤਰਾ ਮੋਲ ਨਹੀਂ ਲੈਣਾ ਚਾਹੁੰਦੇ ਸੀਗੇ, ਪਰ ਜਿਸ ਤਰੀਕੇ ਦੇ ਨਾਲ। ਹਾਂਜੀ, ਮੱਛੀਆਂ ਫੜ ਰਹੇ ਹੋ? ਕਿਆ ਦੇਖ ਰਹੇ ਹੋ? ਜੇ ਪਾਣੀ ਆ ਗਿਆ ਉਧਰੋਂ ਫੇਰ? ਆ ਆਟਾ, ਕੁੰਡੀਆਂ, ਜਾਲ, ਇਹ ਜਾਲ ਵਿਛਾਈ ਬੈਠੇ ਆ ਉਧਰ। ਜਾਲ ਮੌਤ ਦਾ ਹੈ, ਪਰ ਇਹਨਾਂ ਨੂੰ ਖੌਫ ਡਰ ਕੁਛ ਨਹੀਂ ਹੈਗਾ। ਕਿੱਥੋਂ ਆਇਆ? ਕਿੰਨੀ ਉਮਰ ਹੈ ਤੇਰੀ? ਕਿੱਥੋਂ ਆਇਆ?
मैं इधर से आया, स्केतड़ी से।
ਕਿਸਨੇ ਇਜਾਜ਼ਤ ਦੀ ਜਾਂ ਮੱਛੀ ਪਕੜਨੇ ਕੀ?
किसी ने नहीं।
ਫਿਰ
मैं बैठे हैं ऐसे ही।
ਅੱਜ ਜਵਾਕਾਂ ਨੂੰ ਨਾਲ ਲੈ ਕੇ ਆਇਆ?
ਕਿਹਨੂੰ?
ਇਹ ਬੱਚੋਂ ਕੋ ਨਾਲ ਲੈ ਕੇ ਆਇਆ?
ना ना, ये तो ऐसे ही घूमने के लिए आए हैं इधर।
ਹੂੰ ਜੇ ਉਧਰੋਂ ਪਾਣੀ ਛੋੜ ਦਿਆ ਉੱਪਰ ਸੇ ਫਿਰ?
पानी अभी तो नहीं छोड़ रहे, बंद कर रखा है।
ਜੇ ਛੋੜ ਦਿਆ, ਅਗਰ ਆ ਗਿਆ ਪਾਣੀ ਫਿਰ? ਬਿਲਕੁਲ ਡਰ ਨਹੀਂ ਹੈ ਮੌਤ ਕਾ? ਨਹੀਂ ਹੈ। ਕਿੱਥੋਂ ਦਾ ਰਹਿਣ ਵਾਲਾ? ਪਿਛੋਕੜ ਕਹਾਂ ਕਾ ਹੈ ਤੇਰਾ?
देखियो।
ਤੁਹਾਡੇ 'ਚ ਬਿਲਕੁਲ ਡਰ ਖੌਫ ਨਹੀਂ ਹੈਗਾ ਪ੍ਰਸ਼ਾਸਨ ਦਾ?
ਹੈਗਾ ਜੀ, ਹੈਗਾ, ਕਿਉਂ ਨਹੀਂ ਹੈਗਾ।
ਫਿਰ ਤੁਸੀਂ ਐਂ ਲੱਗੇ ਹੋਏ ਹੋ।
ਉਹ ਤਾਂ ਫਾਈ ਨਹੀਂ ਹੋਣੀ ਤੇ ਬੰਦ ਕੀਤਾ ਤਾਂ ਆਏ ਆਪਾਂ।
ਇਜਾਜ਼ਤ ਦੇਤੀ ਤੁਹਾਨੂੰ ਵੀ ਕਰ ਲਓ?
ਨਾ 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 ਨਾ, ਉਹ ਵੀ ਤਾਂ ਸਾਈ ਤੇ ਖੜੇ ਆ ਆਪਾਂ ਤਾਂ ਫਿਰ ਵੀ ਬਾਹਰ ਆ।
ਹੂੰ ਹੂੰ ਤੇ ਹਾਲਾਤ ਨੇ, ਇਹਨਾਂ 'ਚ ਡਰ ਖੌਫ ਕੁਛ ਨਹੀਂ ਹੈਗਾ। ਪਰ ਇਹ ਗੱਲ ਜ਼ਰੂਰ ਆ, ਜਿਸ ਤਰੀਕੇ ਦੇ ਨਾਲ ਉੱਤੋਂ ਫਲੱਡ ਗੇਟ ਰਾਤੀ ਖੋਲੇ ਗਏ ਸੀਗੇ, ਓਵਰਫਲੋ ਹੋਇਆ ਪਾਣੀ, ਇਹ ਇੱਥੇ ਲੱਗੇ ਹੋਏ ਨੇ। ਛੋਟੇ ਛੋਟੇ ਬੱਚੇ ਨੇ, ਮੇਜਰ ਇਹਨਾਂ ਦੀ ਉਮਰ ਮੈਨੂੰ ਲੱਗਦਾ ਸੱਤ ਅੱਠ ਅੱਠ ਦਸ ਦਸ ਸਾਲ ਹੋਣੀ ਆ। ਇਹ ਇੱਥੇ ਇਸ ਪਾਣੀ ਦੇ ਵਿੱਚ ਖੜੇ ਹੋਏ ਨੇ। ਇਹਨਾਂ ਨੂੰ ਲਾਲਚ ਮੱਛੀ ਦਾ ਬਸ ਪਿਆ ਹੋਇਆ ਇਸ ਪਾਸੇ ਨੂੰ, ਕਿਉਂਕਿ ਇਹ ਭਰਿਆ ਪਿਆ ਲੇਕ ਦਾ ਸਿਸਟਮ। ਰਾਤੀ ਲੋਕ ਅਰਦਾਸਾਂ ਕਰ ਰਹੇ ਸੀ, ਬੇਨਤੀਆਂ ਕਰ ਰਹੇ ਸੀਗੇ ਕਿ ਵੀ ਮਾਲਕਾ ਅਜਿਹਾ ਨਾ ਹੋਵੇ, ਪਰ ਅੱਜ ਇਹ ਲੋਕ ਜਿਹੜੇ ਇੱਥੋਂ ਦੇ ਹੈਗੇ ਨੇ, ਨੇੜੇ ਤੇੜੇ ਦੇ ਰਹਿਣ ਵਾਲੇ, ਉਹ ਆਪਣੇ ਪੇਟ ਦਾ ਸੋਚ ਰਹੇ ਨੇ, ਉਹ ਇੱਥੇ ਮੱਛੀਆਂ ਫੜ ਰਹੇ ਨੇ। ਤੇ ਤੁਹਾਨੂੰ ਇਹ ਤਸਵੀਰ ਸੁਖਨਾ ਲੇਕ ਚੰਡੀਗੜ੍ਹ ਤੋਂ ਦਿਖਾ ਰਹੇ ਹਾਂ। ਇਸ ਵੀਡੀਓ ਤੋਂ ਬਾਅਦ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ, ਇਹ ਵੀ ਅਸੀਂ ਦੇਖਾਂਗੇ, ਕਿਉਂਕਿ ਇਹ ਜਿੰਨੇ ਵੀ ਲੋਕ ਨੇ ਇਹ ਇੱਥੋਂ ਦੇ ਨੇੜੇ ਤੇੜੇ ਕਿਸ਼ਨਗੜ੍ਹ ਜਾਂ ਹੋਰ ਅ, ਦੇ ਰਹਿਣ ਵਾਲੇ ਨੇ। ਨੀਰਜ ਨੂੰ ਮੈਂ ਕਹੂੰਗਾ, ਨੀਰਜ ਉੱਪਰ ਨੂੰ ਆ ਜਾਓ ਤੁਸੀਂ, ਨੀਰਜ ਉੱਪਰ ਨੂੰ ਆ ਜਾਓ।
ਕਈ ਲੋਕਾਂ ਨੇ ਤਾਂ ਮੱਝਾਂ ਵੀ ਵਿੱਚ ਵਾੜ ਦਿੱਤੀਆਂ, ਕਿਉਂਕਿ ਇਹ ਅਸੀਂ ਹਾਲਾਤ ਦੇਖ ਰਹੇ ਹਾਂ ਸਤਲੁਜ, ਬਿਆਸ, ਰਾਵੀ, Punjab ਦੇ ਵਿੱਚ ਕਿਸ ਤਰੀਕੇ ਦੇ ਪਾਣੀ ਦੀ ਮਾਰ ਹੈ। ਪਰ ਉੱਥੇ ਲੋਕ ਅਰਦਾਸਾਂ ਕਰ ਰਹੇ ਆ ਕਿ ਵੀ ਅਜਿਹੀ ਚੀਜ਼ ਨਾ ਹੋਵੇ। ਇੱਥੇ ਖੁਦ ਇਸ ਘੱਗਰ ਦੇ ਵਿੱਚ ਜਿਹੜੇ ਨੇ ਲੋਕ ਇੱਥੋਂ ਦੇ ਰਹਿਣ ਵਾਲੇ ਵੜੇ ਹੋਏ ਨੇ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਵੀ ਸਮੇਂ ਸਿਰ ਨਕੇਲ ਕੱਸਣੀ ਚਾਹੀਦੀ ਹੈ। ਕੱਲ੍ਹ ਨੂੰ ਕੋਈ ਹਾਦਸਾ ਵਾਪਰਦਾ, ਫਿਰ ਉਹ ਸਾਰੀ ਚੀਜ਼ ਪ੍ਰਸ਼ਾਸਨ ਦੇ ਸਿਰ ਸੁੱਟੀ ਜਾਂਦੀ ਹੈ ਕਿ ਅਣਗਹਿਲੀ ਪ੍ਰਸ਼ਾਸਨ ਦੀ ਸੀ, ਪ੍ਰਸ਼ਾਸਨ ਨੇ ਕੁਛ ਨਹੀਂ ਕੀਤਾ। ਪ੍ਰਸ਼ਾਸਨ ਤੋਂ ਮੁਆਵਜ਼ੇ ਮੰਗੇ ਜਾਂਦੇ ਆ, ਹੋਰ ਚੀਜ਼ਾਂ ਦੀ ਅਪੀਲ ਕੀਤੀ ਜਾਂਦੀ ਹੈ, ਪਰ ਜਿਹੜੇ ਇਹ ਹਾਲਾਤ ਨੇ। ਇੱਧਰ ਤੋਂ ਵੀ ਮੈਂ ਤੁਹਾਨੂੰ ਇਹ ਸਾਰੀ ਤਸਵੀਰ ਦਿਖਾਊਂਗਾ, ਕਿਉਂਕਿ ਇਹ ਲੇਕ ਹੈ। ਲੇਕ ਚੋਂ ਪਾਣੀ ਜਦੋਂ ਨਿਕਲਦਾ, ਰਾਤੀ ਜਿਵੇਂ ਪਾਣੀ ਨਿਕਲ ਰਿਹਾ ਸੀਗਾ ਉਵੇਂ ਲੋਕਾਂ ਨੂੰ ਹੱਥਾਂ ਪੈਰਾਂ ਦੀ ਪਈ ਸੀਗੀ, ਨੇੜੇ ਤੇੜੇ ਜਿਹੜੇ ਲੋਕ ਰਹਿੰਦੇ ਨੇ। ਪਰ ਇੱਧਰ ਵਾਲਿਆਂ ਨੂੰ ਜਿਹੜੇ ਵਿੱਚ ਪਾਣੀ ਦੇ ਵਿੱਚ ਵੜੇ ਹੋਏ ਨੇ, ਇਹਨਾਂ ਨੂੰ ਕੋਈ ਖੌਫ, ਕੋਈ ਡਰ, ਕੋਈ ਟੈਨਸ਼ਨ, ਕੋਈ ਭੈ ਕੁਛ ਨਹੀਂ ਹੈਗਾ। ਇਹ ਇੱਥੇ ਅੰਦਰ ਵੜੇ ਹੋਏ ਨੇ, ਜਾਲ ਬੰਦ ਹੈ ਸਾਰੇ ਪਾਸੇ ਤੋਂ, ਚਾਰੇ ਤਰਫ ਤੋਂ। ਜੇ ਭੱਜਣਾ ਵੀ ਪਿਆ, ਨਿਕਲਣਾ ਵੀ ਪਿਆ, ਪਾਣੀ ਛੱਡਿਆ ਵੀ ਜਾਂਦਾ, ਕਿੱਧਰ ਨੂੰ ਨਿਕਲਣਗੇ, ਕਿਸ ਪਾਸੇ ਨੂੰ ਜਾਣਗੇ, ਕੋਈ ਰਸਤਾ ਨਹੀਂ ਹੈਗਾ। ਇਹ ਤਸਵੀਰ ਜਿਹੜੀ ਹੈ ਬਹੁਤ ਦਿਲ ਨੂੰ ਕੰਬਾਊ ਹੈ, ਕਿਉਂਕਿ ਇਹ ਸੁਖਨਾ ਲੇਕ ਤੋਂ ਜਦੋਂ ਵੀ ਪਾਣੀ ਛੱਡਿਆ ਜਾਂਦਾ ਅੱਗੇ ਤੱਕ ਮਾਰ ਪੈਂਦੀ ਹੈ। ਡੇਰਾ ਬੱਸੀ ਤੱਕ ਜਿਹੜੇ ਲੋਕ ਕੁਰਲਾਉਂਦੇ ਨੇ, ਸਰਦੂਲਗੜ੍ਹ ਤੱਕ, ਮਾਨਸਾ ਤੱਕ ਲੋਕ ਕੁਰਲਾਉਂਦੇ ਨੇ ਕਿ ਵੀ ਹੁਣ ਕੀ ਕੀਤਾ ਜਾਵੇ, ਪਾਣੀ ਜਿਹੜਾ ਉਹ ਆ ਗਿਆ। ਪਾਤੜਾਂ ਸਾਗਰਾਂ ਤੱਕ ਇਸ ਪਾਣੀ ਦੀ ਮਾਰ ਪੈਂਦੀ ਹੈ ਜਦੋਂ ਇੱਥੋਂ ਪਾਣੀ ਛੱਡਿਆ ਜਾਂਦਾ। ਪਰ ਇੱਥੇ ਜਿਹੜੇ ਨੇ ਇਹ ਪ੍ਰਵਾਸੀ ਨੇ ਜਾਂ ਕੌਣ ਨੇ, ਇੱਥੋਂ ਦੇ ਵਸਨੀਕ ਨੇ, ਇਹਨਾਂ ਦੇ ਵਿੱਚ ਕੋਈ ਖੌਫ, ਕੋਈ ਡਰ, ਕੋਈ ਟੈਨਸ਼ਨ ਜਾਂ ਕੋਈ ਭੈ ਕੁਛ ਨਹੀਂ ਹੈਗਾ। ਇਹ ਇੱਥੇ ਲੱਗੇ ਹੋਏ ਨੇ ਬਿਨਾਂ ਖੌਫ ਦੇ। ਬਈ ਇਹ ਜਿਵੇਂ ਵੜੇ ਹੋਏ ਨੇ ਪਾਣੀ ਦੇ ਵਿੱਚ, ਤੁਹਾਨੂੰ ਲੱਗਦਾ ਸੇਫ ਹੈ ਇਸ ਤਰੀਕੇ ਨਾਲ?
ਉਹ ਕਹਿ ਸਕਦੇ ਆਪਾਂ ਜੀ, ਅਗਰ ਜਦ ਡੈਮ ਛੁੱਟੇਗੀ।
ਹੂੰ ਕੀ ਲੱਗਦਾ ਨਹੀਂ ਕਿ ਜੇ ਪਾਣੀ ਛੱਡ ਦਿੰਦਾ ਮੌਤ ਨੂੰ ਮਾਸੀ ਕਿਹਾ ਜਾਂਦਾ?
ਇਸਕਾ ਇਲਾਜ ਕੋਈ ਨਹੀਂ ਗਾ, ਇਹਨਾਂ ਦਾ ਕੰਮ ਹੀ ਇਹੀ ਆ।
ਹੂੰ ਹੂੰ
ਇਹ ਤਾਂ ਮੱਛੀ ਪਕੜਨ ਵਾਸਤੇ ਤਾਂ ਆਉਂਦੇ ਹੀ ਆ।
ਇੱਧਰ ਆ, ਮੈਂ ਬਾਈ ਨੂੰ ਤਸਵੀਰ ਦਿਖਾਊਂਗਾ। ਬਾਈ ਤੁਸੀਂ ਫੜ ਕੇ ਲਿਆਏ ਹੋ?
ਉਹ ਨਾ ਉਹ ਖਰੀਦਿਆ ਇਨਸੇ ਉਹਦਾ उसमें पाਉਂਗੇ,
ਆ ਕੱਛੂ ਵੀ ਲਿਆਏ ਹੋ?
हाय।
उसमें ਪਾਉਂਗੇ।
ਕਿੱਥੋਂ ਕਿੱਥੋਂ ਲਿਆਏ ਕੱਛੂ ਇਹ?
ਉਹ ਉਧਰ ਤੋਂ ਚੱਕ ਕੇ ਲੈ ਕੇ ਆਏ ਆ।
ਇਹ ਖਾਓਗੇ ਹੁਣ ਕੱਛੂ ਨੂੰ ਵੀ?
ਉਹ ਉਹ ਵੀਰੇ ਪਾਲਣੇ ਆ, ਪਾਲਣੇ ਵਾਲਾ ਹੈ ਉਹ।
ओ भाई, नहीं देनी यार, क्यों बनाई जा रहा है यार?
ਨਹੀਂ, ਇਹ ਤੁਹਾਡੇ 'ਚ ਕੋਈ ਡਰ, ਕੋਈ ਖੌਫ ਨਹੀਂ ਹੈ ਕਿ ਪਾਣੀ ਦੇ ਵਿੱਚ ਵੜੇ ਹੋਏ ਹੋ ਤੁਸੀਂ?
क्यों डर लगेगा अपने को?
ਹੈਂ?
ओ भाई, क्यों आई जा रहा है यार?
ਨਹੀਂ, ਤੂੰ ਮੇਰੇ ਨਾਲ ਗੱਲ ਕਰ, ਕਿੱਥੇ ਭੱਜੀ ਜਾ ਰਿਹਾ?
ਉਹ ਵੀਰੇ, ਉਹ ਭਾਈ, ਉਹ ਪਾਲਣੇ
ਕੱਛੂ ਚੱਕਿਆ ਹੋਇਆ, ਐਨੀਮਲ ਚੱਕਿਆ ਹੋਇਆ। ਹੈਂ?
ਹੈ?
ਵਾਸਤੇ ਆਇਓ।
ਪਾਲੇਗਾ ਕੀ? ਤੈਨੂੰ ਅਥਾਰਟੀ ਦਿੱਤੀ ਕਿਸੇ ਨੇ ਪ੍ਰਸ਼ਾਸਨ ਨੇ?
ਉਹ ਪ੍ਰਸ਼ਾਸਨ ਉਹਨੂੰ ਕੱਢ ਫਿਰ ਬਾਹਰ ਕੱਢ, ਕਰਵਾ ਲਾ ਬਾਹਰ।
ਹੈਂ, ਉਹੀ ਗੱਲ ਕਰ ਰਹੇ, ਆ ਰਹੀ ਪੁਲਿਸ ਆ ਰਹੀ ਹੈ।
ਫੇਰ ਫਿਰ ਆਂਦੇ ਕੋਈ ਚੱਕਰ ਨਹੀਂ, ਆਣ ਦੇ ਫਿਰ ਫਿਰ ਉਹਨੂੰ ਨਾ ਦੌੜਾਉਂਗਾ।
ਹੈਂ,
ਆਪਾਂ ਤਾਂ ਖਰੀ ਆਪਾਂ ਤਾਂ ਖਰੀਦ ਕੇ ਲੈ ਕੇ ਜਾ ਰਹੇ ਆ, ਆਪਾਂ ਕਿਹੜਾ ਲਏ ਆ?
ਬਿਲਕੁਲ ਖੌਫ ਨਹੀਂ ਹੈਗਾ। ਤੁਸੀਂ ਇਹ ਮੱਛੀਆਂ ਕਿਹਦੇ ਤੋਂ ਖਰੀਦੇ ਆ?
ਉਹ ਖਰੀਦੇ, ਉਹਦੇ ਉਹਦੇ ਉਹ ਜਾਲ, ਉਹ ਕੈਮਰੇ ਦਿਖਾ।
ਕਿਹੜਾ, ਕਿੰਨੇ ਪੈਸੇ ਦਿੱਤੇ? ਕਿੰਨੇ ਪੈਸੇ ਦਿੱਤੇ? ਅਸੀਂ ਉੱਥੇ ਉੱਥੇ ਉਹਨਾਂ ਕੋਲ ਚੱਲੇ।
ਸਾਢੇ ਸੱਤ ਅੱਠ ਅੱਠ ਸੌ ਰੁਪਏ ਦੇ ਗਏ, ਅੱਠ ਸੌ ਰੁਪਏ।
ਕਿੰਨੇ ਪੈਸੇ ਦਿੱਤੇ? ਅੱਠ ਸੌ ਰੁਪਇਆ ਦੇ ਕੇ ਲਿਆਇਆ। ਪ੍ਰਸ਼ਾਸਨ ਨੂੰ ਮੈਂ ਕਹੂੰਗਾ ਇਹਨਾਂ ਦੀ ਤਸਵੀਰਾਂ ਦੇਖੋ ਕਿ ਅੱਠ ਅੱਠ ਸੌ ਰੁਪਏ ਦੇ ਵਿੱਚ ਅੰਦਰੋਂ ਫੜ ਕੇ ਬਾਹਰ ਨੂੰ ਵੇਚੀ ਜਾ ਰਹੇ ਆ। ਤਮਾਸ਼ਬੀਨ ਲੋਕ ਜਿਹੜੇ ਨੇ ਉਹ ਇਹ ਕੰਮ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖੋ ਸਾਹਮਣੇ ਕਿ ਕਿਸ ਤਰੀਕੇ ਦੇ ਨਾਲ ਕੱਪੜਿਆਂ ਤੋਂ ਬਾਹਰ ਆ ਕੇ ਇੱਥੇ ਮੱਛੀਆਂ ਫੜੀਆਂ ਜਾ ਰਹੀਆਂ ਨੇ। ਇਹ ਸੁਖਨਾ ਲੇਕ ਚੰਡੀਗੜ੍ਹ ਦੀ ਤਸਵੀਰ ਹੈ। ਤੁਹਾਨੂੰ ਅੱਗੇ ਵੀ ਜਿਹੜਾ ਮੈਂ ਲਗਾਤਾਰ ਤਸਵੀਰਾਂ ਦਿਖਾਉਣਾ। ਇਹ ਤਸਵੀਰ ਹੈ ਇੱਕ ਇੱਕ ਪਾਸੇ ਜਿਹੜੇ ਲਾਲਚੀ ਮਾਸ ਦੇ ਮੱਛੀ ਨੂੰ ਫੜ ਰਹੇ ਆ, ਦੂਜੇ ਪਾਸੇ ਲੋਕਾਂ ਦੀ ਜਾਨ ਦੀ ਪਈ ਹੋਈ ਹੈ। ਪਰ ਇੱਕ ਭਾਜੀ ਇੱਥੋਂ ਦੇ ਵਸਨੀਕ ਨੇ ਜਿਹੜੇ ਬਾਲਟੀ ਦੇ ਵਿੱਚ ਇੱਕ ਮੱਛੀ ਪਾ ਕੇ ਲਿਆਏ ਨੇ, ਉਹਨੂੰ ਇਸ ਲੇਕ ਦੇ ਵਿੱਚ ਛੱਡਿਆ ਜਾਏਗਾ ਕਿ ਉਸ ਦੀ ਜਾਨ ਬਚ ਜਾਵੇ। ਪਰ ਜਿਹੜੇ ਇਸ ਪਾਸੇ ਨੂੰ ਨਾ ਆਪਣੀ ਜਾਨ ਦੀ ਪਰਵਾਹ ਕਰ ਰਹੇ ਆ, ਜਿਹੜੇ ਉੱਥੇ ਪ੍ਰਵਾਸੀ ਨੇ ਜਾਂ ਕੌਣ ਨੇ ਉਹ ਉੱਥੇ ਲੱਗੇ ਹੋਏ ਨੇ। ਸਰ, ਆਪ ਤੁਸੀਂ ਕਿਉਂ ਛੱਡਣ ਆਏ ਹੋ ਇਸ ਮੱਛੀ ਨੂੰ? ਕੀ ਕਾਰਨ ਹੈ ਇੱਥੇ ਲੇਕ ਤੇ ਛੱਡਣ ਆਏ ਹੋ ਤੁਸੀਂ?
ਇਹ ਤਾਂ ਸਾਨੂੰ ਭਾਜੀ ਕਿਸੇ ਨੇ ਉਪਾਅ ਦੱਸਿਆ, ਉਹ ਕਰਨ ਆਈਦਾ ਸੀ ਜੀ, ਤਾਂ ਆਈਦਾ ਸੀ ਛੱਡਣ।
ਹੂੰ ਓਕੇ।
ਮਤਲਬ ਠੀਕ ਹੈ ਮੱਛੀ, ਇਹ ਬਿਮਾਰ ਨਹੀਂ ਹੈ, ਫਰੈਸ਼ ਮੱਛੀ ਲੈ ਕੇ ਉਹ ਛੱਡਦੇ ਹਾਂ ਅਸੀਂ।
ਹੂੰ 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 ਬਿਲਕੁਲ। ਤਾਂ ਇਹ ਤਸਵੀਰ ਹੈ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਸ ਪਾਸੇ ਇੱਕ ਲੋਕ ਮੱਛੀਆਂ ਫੜ ਰਹੇ ਨੇ, ਦੂਜੇ ਪਾਸੇ ਇੱਕ ਵੀਰ ਨੇ ਉਹ ਲੇਕ ਦੇ ਉੱਤੇ ਮੱਛੀ ਛੱਡਣ ਆਏ ਨੇ ਬਾਲਟੀ ਦੇ ਵਿੱਚ ਪਾ ਕੇ। ਇਹ ਤਸਵੀਰ ਤੁਹਾਡੇ ਨਾਲ ਅਸੀਂ ਲੇਕ ਤੋਂ ਸਾਂਝੀ ਕੀਤੀ ਹੈ। ਸੁਪਰੀਡੈਂਟ ਸਾਹਿਬ ਕਹਾਂ ਹੈ?
बात कराता हूँ।
ਆਏ ਨਹੀਂ ਅੱਜ?
ऊपर गए हैं लेक पे।
ਉੱਪਰ ਕਹਾਂ?
ये इधर से।
ਕਬ ਆਤੇ ਹੈਂ?
नौ बजे आ जाते सुबह सर।
ਲਾਣਾ ਬਾਤ। ਇਹ ਸੁਪਰੀਡੈਂਟ ਜਿਹੜੇ ਇੱਥੇ ਹੈਗੇ ਆ, ਮੱਛੀਆਂ ਵਾਲਾ ਬਣਾਇਆ ਹੋਇਆ। ਪਰ ਜਿਵੇਂ ਅਸੀਂ ਪਹਿਲਾਂ ਤੁਹਾਨੂੰ ਤਸਵੀਰ ਦਿਖਾ ਰਹੇ ਸੀਗੇ, ਕਈ ਲੋਕ ਸੁਖਨਾ ਲੇਕ ਦੇ ਵਿੱਚ ਦੇ ਕੋਲ ਦੀ ਮੱਛੀਆਂ ਫੜ ਰਹੇ ਨੇ। ਇਹ ਆਫਿਸ ਹੈ, ਹੈੱਡ ਆਫਿਸ, ਜਿਹੜਾ ਇੱਥੇ ਦੇਖਭਾਲ ਕਰਦਾ। ਮਿਸ਼ ਜਿਹੜੀਆਂ ਫਿਸ਼ ਨੇ ਉਹਨਾਂ ਨੂੰ ਇੱਥੇ ਰੱਖਿਆ ਜਾਂਦਾ। ਤੁਸੀਂ ਤਸਵੀਰ ਦੇਖ ਸਕਦੇ ਹੋ, ਪਰ ਇਹ ਬਹੁਤ ਗੰਦਾ ਆਇਆ ਪਿਆ, ਹਾਲਾਤ ਕੁਝ ਠੀਕ ਨਹੀਂ ਹੈਗੇ ਇਹਨਾਂ ਦੇ। ਸੈਕਟਰ ਛੇ ਦੇ ਹਾਲਾਤ ਨੇ, ਮੈਂ ਤੁਹਾਨੂੰ ਦਿਖਾ ਰਿਹਾ ਚੰਡੀਗੜ੍ਹ ਦੇ, ਜਿੱਥੇ ਮੱਛੀਆਂ ਪਾਲੀਆਂ ਜਾਂਦੀਆਂ ਨੇ। ਸੁਪਰੀਡੈਂਟ ਨੂੰ ਜਿਹੜੇ ਉਹ ਕਾਲ ਲਗਾ ਰਹੇ ਨੇ। ਬਹੁਤ ਜਿਹੜੇ ਹਾਲਾਤ ਇੱਥੇ ਦੇ ਖਰਾਬ ਨੇ, ਪਰ ਉਹ ਜਿਹੜੇ ਲੋਕ ਮੱਛੀਆਂ ਫੜ ਰਹੇ ਨੇ ਉਹਨਾਂ ਦੇ ਉੱਤੇ ਕੀ ਕਾਰਵਾਈ ਹੈ, ਪ੍ਰਸ਼ਾਸਨ ਕੀ ਕਾਰਵਾਈ ਕਰਦਾ, ਕਿਵੇਂ ਕਰਦਾ? ਪਾਣੀ ਪੂਣੀ ਦੇਖਦੇ ਹੋਏ ਲੋਕਾਂ ਦੇ ਜਾਨਾਂ ਨੂੰ ਖਤਰਾ ਵੀ ਹੋ ਸਕਦਾ, ਬੜੀਆਂ ਚੀਜ਼ਾਂ ਨੇ। ਬਾਈ ਨੇ ਫੋਨ ਲਗਾ ਲਿਆ, ਉਹ ਸਾਈਡ ਤੇ ਹੋ ਰਿਹਾ।
ਹਾਂ, ਇਹ ਤਸਵੀਰ ਤੁਸੀਂ ਦੇਖੋਗੇ, ਮਛਲੀ ਪਕੜਨ ਵਾਲਾ ਲਾਇਸੈਂਸ ਧਾਰਕ ਦੋ ਤੋਂ ਜ਼ਿਆਦਾ ਵੱਧ ਤੋਂ ਵੱਧ ਤਿੰਨ ਪੁਆਇੰਟ ਪੰਜ ਕਿਲੋਗ੍ਰਾਮ ਮਛਲੀ ਨਹੀਂ ਪਕੜ ਸਕਦਾ ਅਤੇ ਮਛਲੀ ਵੀਹ ਸੈਂਟੀਮੀਟਰ ਤੋਂ ਛੋਟੀ ਨਹੀਂ ਹੋਣੀ ਚਾਹੀਦੀ। ਮਛਲੀ ਪਕੜਨ ਦਾ ਸਮਾਂ ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਹੈ। ਨਿਯਮਾਂ ਦੀ ਪਾਲਣਾ ਨਾ ਕਰਨ ਵਾਲੇ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉੱਥੇ ਤਾਂ ਨਿਯਮਾਂ ਦੀਆਂ ਧੱਜੀਆਂ ਉੜੀਆਂ ਪਈਆਂ ਨੇ, ਕੋਈ ਨਿਯਮ ਨਹੀਂ ਹੈਗੇ, ਕੋਈ ਨਿਯਮ ਫੋਲੋ ਨਹੀਂ ਕੀਤੇ ਜਾ ਰਹੇ। ਉੱਪਰੋਂ ਪਾਣੀ ਆ ਰਿਹਾ ਹੈ, ਨੀਚੇ ਲੋਕ ਮੱਛੀਆਂ ਫੜਦੇ ਪਏ ਨੇ। ਹਿੰਦੀ ਦੇ ਵਿੱਚ ਵੀ ਲਿਖਿਆ ਹੋਇਆ, ਅੰਗਰੇਜ਼ੀ ਦੇ ਵਿੱਚ ਵੀ ਲਿਖਿਆ ਹੋਇਆ, ਮਛਲੀ ਪਕੜਨੇ ਵਾਲੇ ਕੋ ਜੁਰਮਾਨਾ ਹੋਏਗਾ ਤਾਂ ਕਾਰਵਾਈ ਹੋਏਗੀ। ਇਹ ਤਸਵੀਰ ਹੈ, ਤੁਹਾਨੂੰ ਦਿਖਾ ਰਹੇ ਹਾਂ। ਪਬਲਿਕ ਨੋਟਿਸ ਵੀ ਇੱਥੇ ਲੱਗਿਆ ਹੋਇਆ, ਕਿਉਂਕਿ ਜੇ ਕੋਈ ਮੱਛੀ ਫੜਨਾ ਚਾਹੁੰਦਾ ਇੱਥੋਂ, ਉਹ ਬਾਹਰੋਂ ਨਹੀਂ, ਇੱਥੋਂ ਮੱਛੀ ਫੜਨਾ ਚਾਹੁੰਦਾ, ਉਹਦੇ ਕੋਲ ਲਾਇਸੈਂਸ ਹੋ ਸਕਦਾ, ਮੱਛੀ ਕਿੱਡੀ ਫੜਨੀ ਹੈ, ਕਿਵੇਂ ਫੜਨੀ ਹੈ। ਪਰ ਉੱਥੇ ਤਾਂ ਡੰਡਿਆਂ ਨਾਲ ਮੱਛੀਆਂ ਨੂੰ ਮਾਰਿਆ ਜਾ ਰਿਹਾ, ਜਾਲ ਦੇ ਵਿੱਚ ਫੜ ਕੇ ਛੋਟੀ ਵੱਡੀ ਲਈ ਜਾ ਰਹੇ ਆ। क्या कह रहे हैं सर? नीरज फोन कर रहे हैं, क्या कहते हैं?
अभी बात करेंगे सर, ऊपर गए हैं, अभी आ रहे।
कराना बात, फोन बात कराई दो आप,
ठीक है, ठीक है सर।
लगाना फोन। हाँ जी, आप ये हालात ऐसे होते हैं इस यहाँ से सफाई सुई नहीं होती, गंदा पानी मुश्क मार रहा है।
इधर का सर मैं तो अभी
हाँ हाँ, ਅਸੀਂ ਤਾਂ उसका पूछने आए जो लोग उधर मच्छियों को मार रहे हैं, पकड़ रहे हैं, उनका कानूनी कार्रवाई कौन करेगा? सुपरिटेंडेंट साहब कब आएंगे?
मैं तो मैं तो अभी सर नया आया हूँ, वो पुराने बंदे हैं जो हैं ऊपर गया है सर लेक पे अभी आ रहे।
बात कराओ, फोन तो लगाओ उनको, नंबर दो मेरे को उसका। क्या नाम है सुपरिटेंडेंट साहब का?
सुप्रीम तो वो वहाँ बैठते हैं बाईस में, बाईस में।
दो नंबर बोलो।
आ रहा बंदा भी नंबर देगा सर, वो बात ही कर रहे हैं, करवा रहा हूँ मैं अभी।
अभी आपने किसको किया था फोन?
जो यहाँ का बन, बात करते हैं, काम करते हैं।
ਤੇ ਸੈਕਟਰ ਛੇ ਦੇ ਹਾਲਾਤ ਨੇ, ਜਿੱਥੇ ਮੱਛੀਆਂ ਫੜੀਆਂ ਜਾਂਦੀਆਂ ਨੇ ਲਾਇਸੈਂਸ ਵਗੈਰਾ ਦੇ ਤੌਰ ਦੇ ਉੱਤੇ, ਪਰ ਉੱਧਰ ਤਾਂ ਮੱਛੀਆਂ ਛੋਟੀ ਵੱਡੀ ਕੋਈ ਦੇਖੀ ਨਹੀਂ ਜਾ ਰਹੀ, ਡੰਡਿਆਂ ਨਾਲ ਮਾਰੀ ਜਾ ਰਹੇ ਨੇ। ਇੱਥੋਂ ਦੇ ਅਸੀਂ ਤੁਹਾਨੂੰ ਤਸਵੀਰ ਸਾਂਝੀ ਕੀਤੀ ਹੈ। ਪ੍ਰਸ਼ਾਸਨ ਨੂੰ ਉਹਨਾਂ ਦੇ ਉੱਤੇ ਕੀ ਕਾਰਵਾਈ ਕਰਦਾ, ਕੋਈ ਦੇਖਭਾਲ ਕੀਤੀ ਜਾਂਦੀ ਹੈ ਜਾਂ ਨਹੀਂ, ਇਹ ਵੀ ਦੇਖਣਾ ਆਏਗਾ।